ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਅੰਮ੍ਰਿਤਸਰ ਪੁਲਿਸ ਵੱਲੋਂ ਫੈਕਟ ਚੈਕਿੰਗ ਯਾਨੀ ਤੱਥਾਂ ਦੀ ਜਾਂਚ ਦਾ ਇੱਕ ਬੜਾ ਹੀ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਸੜਕ ਤੇ ਬੈਠੇ ਇੱਕ ਹੈੱਡ ਕਾਂਸਟੇਬਲ, ਜੋ ਕਿ ਆਪਣੇ 26 ਸਾਲਾਂ ਪੁੱਤ ਦੀ ਲਾਸ਼ ਦੇ ਸਿਰਹਾਣੇ ਬੈਠਾ ਹੈ, ਦੁਹਾਈਆਂ ਦੇ ਰਿਹਾ ਹੈ ਕਿ ਮੇਰਾ ਪੁੱਤ ਨਸ਼ੇ ਨੇ ਖਾ ਲਿਆ। ਆਪਣੇ ਮੁਹੱਲੇ ਅੰਮ੍ਰਿਤਸਰ ਦੇ gurunanakpura ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ ਹੈ। ਇਹ ਇਲਜ਼ਾਮ ਲਗਾਉਣ ਦੀ ਵੀਡੀਓ ਵਾਇਰਲ ਹੋਣ ਦੇ 24 ਘੰਟੇ ਬਾਅਦ ਪੁਲਿਸ ਇੱਕ ਹੋਰ ਵੀਡੀਓ ਜਾਰੀ ਕਰਦੀ ਹੈ, ਉਸੇ ਬਾਪ ਦੀ ਜੋ ਆਪਣੇ ਦਾਅਵਿਆਂ ਤੋਂ ਪਿਛਾਂਹ ਹਟ ਜਾਂਦਾ ਹੈ, ਦੋਸ਼ ਵਾਪਸ ਲੈ ਲੈਂਦਾ ਹੈ। ਪਰ gurunanakpura, ਜੋ ਕਿ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਹੈ, ਉਸ ਤੋਂ ਮਹਿਜ 7 ਕਿਲੋਮੀਟਰ ਦੀ ਦੂਰੀ ਤੇ ਹੈ। ਤੱਥ ਆਪਣੇ ਮੂੰਹੋਂ ਬੋਲਦੇ ਹਨ। ਹੈੱਡ ਕਾਂਸਟੇਬਲ ਅਸ਼ੋਕ ਕੁਮਾਰ ਸੈਣੀ, ਜਿਸ ਨੇ ਆਪਣਾ ਪੁੱਤਰ ਆਕਾਸ਼ ਹਜੇ ਪਿਛਲੇ ਸ਼ੁੱਕਰਵਾਰ ਨੂੰ ਹੀ ਖੋਇਆ ਹੈ, ਇੱਕ ਵੱਡੇ ਅਖਬਾਰ ਨਾਲ ਗੱਲ ਕਰਦੇ ਹੋਏ ਕਹਿੰਦਾ ਹੈ ਕਿ ਇੱਥੇ ਨਸ਼ਾ ਲੈਣਾ ਇੰਨਾ ਸੌਖਾ ਹੈ ਜਿੰਨਾ ਕਿ ਜ਼ੋਮੈਟੋ ਤੋਂ ਖਾਣਾ ਆਰਡਰ ਕਰਨਾ। ਸ਼ਮਸ਼ੇਰ ਸਿੰਘ ਸੰਧੂ, ਜੋ ਕਿ ਸੱਤਾਧਾਰੀ ਆਮ ਆਦਮੀ ਪਾਰਟੀ ਦਾ ਹੀ ਆਗੂ ਹੈ ਅਤੇ ਜਿਸ ਦੀ ਪਤਨੀ ਸੁਰਜੀਤ ਕੌਰ ਇਸੇ ਇਲਾਕੇ ਤੋਂ ਮਿਊਂਸੀਪਲ ਕਾਉਂਸਲਰ ਹੈ, ਉਹ ਵੀ ਇਸ ਬਾਪ ਦੀ ਲਾਚਾਰਗੀ, ਬੇਬਸੀ ਸਾਂਝੀ ਕਰਦਾ ਹੈ, ਸਹਿਮਤ ਹੈ। ਉਹ ਕਹਿੰਦਾ ਹੈ ਕਿ ਮੈਂ ਆਪ ਖੁਦ ਪਿਛਲੇ 1.5 ਸਾਲ ਦੇ ਵਿੱਚ 22 ਦੇ ਕਰੀਬ ਨਸ਼ਾ ਕਰਨ ਵਾਲਿਆਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾਇਆ ਹੈ, ਸਿਰਫ ਆਪਣੀਆਂ ਕੋਸ਼ਿਸ਼ਾਂ ਤੇ ਪਾਣੀ ਫਿਰਦੇ ਦੇਖਣ ਦੇ ਲਈ, ਤੇ ਕਾਰਨ ਸਿਰਫ ਇਹੀ ਹੈ ਕਿ ਨਸ਼ਾ ਬੜੀ ਆਸਾਨੀ ਨਾਲ ਮਿਲ ਜਾਂਦਾ ਹੈ। ਇਸ ਗੱਲ ਦਾ ਅਹਿਸਾਸ ਕਰਦੇ ਹੋਏ ਕਿ ਜ਼ਿਆਦਾਤਰ ਗਰੀਬ ਘਰਾਂ ਦੇ ਨੌਜਵਾਨ ਹੀ ਇਹਨਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਹਨ, ਨਿਰਾਸ਼ ਹੋਇਆ ਸੰਧੂ ਕਹਿੰਦਾ ਹੈ ਕਿ ਇਹਨਾਂ ਲੋਕਾਂ ਨੂੰ ਕੋਈ ਕਿਵੇਂ ਸਮਝਾਵੇ ਕਿ ਨਸ਼ਾ ਤੁਹਾਡੇ ਲਈ ਕਿੰਨਾ ਮਾੜਾ ਹੈ। ਲੇਕਿਨ ਆਕਾਸ਼ ਸ਼ਾਇਦ ਉਹਨਾਂ ਦੇ ਵਿੱਚੋਂ ਇੱਕ ਨਹੀਂ ਹੋਣਾ ਚਾਹੁੰਦਾ ਸੀ। ਸੈਣੀ ਇੱਕ ਸਮਝਦਾਰ ਬੇਟੇ ਦੀ ਗੱਲ ਕਰਦਾ ਹੈ ਜੋ ਕਿ ਆਪਣੇ ਸਕੂਲ ਖਾਲਸਾ ਸਕੂਲ ਅਤੇ ਖਾਲਸਾ ਕਾਲਜ ਦੇ ਲਈ ਫੁੱਟਬਾਲ ਖੇਡਦਾ ਸੀ, ਫੁੱਟਬਾਲ ਦੀ ਟੀਮ ਦੇ ਵਿੱਚ ਸੀ, ਇੱਕ ਪ੍ਰਤਿਭਾਸ਼ਾਲੀ ਐਥਲੀਟ ਸੀ। ਉਸਨੇ ਚੀਫ ਖਾਲਸਾ ਦੀਵਾਨ ਤੋਂ ਪਹਿਲੇ ਦਰਜੇ ਦੇ ਵਿੱਚ BSc hotel management ਦੀ ਡਿਗਰੀ ਕੀਤੀ ਹੋਈ ਸੀ। ਸੈਣੀ ਕਹਿੰਦਾ ਹੈ ਕਿ ਆਕਾਸ਼ ਬੜਾ ਹੀ ਹੁਸ਼ਿਆਰ ਮੁੰਡਾ ਸੀ, ਆਪਣਾ ਭਵਿੱਖ ਬਣਾਉਣ ਤੇ ਹੀ ਕੇਂਦਰਿਤ ਸੀ। ਇਸ ਦੇ ਲਈ ਹੀ ਉਸਨੇ ਫੁੱਟਬਾਲ ਤੋਂ ਵੀ ਪੈਰ ਪਿੱਛੇ ਖਿੱਚ ਲਏ ਸੀ, ਖੇਡਾਂ ਤੋਂ ਪਿੱਛੇ ਹਟ ਗਿਆ ਸੀ।
51 ਸਾਲਾਂ ਦਾ ਅਸ਼ੋਕ, ਜੋ ਕਿ ਪੰਜਾਬ ਆਰਮਡ ਪੁਲਿਸ ਦੇ ਨਾਲ ਤੈਨਾਤ ਹੈ, ਯਾਦ ਕਰਕੇ ਦੱਸਦਾ ਹੈ ਕਿ ਇਹ ਸਾਰਾ ਕੁਝ 2020-2021 ਦੇ ਵਿਚਕਾਰ ਖਿੱਲਰਨਾ ਸ਼ੁਰੂ ਹੋ ਗਿਆ ਸੀ, ਜਦੋਂ ਉਹ ਚੋਣ ਡਿਊਟੀ ਦੇ ਉੱਪਰ ਉੱਤਰ ਪ੍ਰਦੇਸ਼ ਗਿਆ ਹੋਇਆ ਸੀ। ਮੈਨੂੰ ਕਿਸੇ ਜਾਣ ਪਛਾਣ ਵਾਲੇ ਦਾ ਫੋਨ ਆਇਆ, ਜਿਸ ਨੇ ਦੱਸਿਆ ਕਿ ਮੇਰਾ ਮੁੰਡਾ ਗਲਤ ਸੰਗਤ ਦੇ ਵਿੱਚ ਪੈ ਗਿਆ ਹੈ। ਜਦੋਂ ਮੈਂ ਵਾਪਸ ਆਇਆ ਤਾਂ ਮੇਰਾ ਦਿਲ ਹੀ ਬੈਠ ਗਿਆ, ਸ਼ੱਕ ਯਕੀਨ ਦੇ ਵਿੱਚ ਬਦਲ ਗਿਆ ਤੇ ਮੈਂ ਵੀ ਉਹਨਾਂ ਮਾਪਿਆਂ ਦੀ ਕਤਾਰ ਦੇ ਵਿੱਚ ਆ ਕੇ ਖੜ੍ਹਾ ਹੋ ਗਿਆ ਜਿਹੜੇ ਇਸ ਨਸ਼ੇ ਦੀ ਲਾਹਨਤ ਦੇ ਨਾਲ ਲੜ ਰਹੇ ਸੀ। ਸੈਣੀ ਕਹਿੰਦਾ ਹੈ ਕਿ ਮੈਂ ਅਤੇ ਮੇਰੀ ਪਤਨੀ ਨੇ ਅਗਲੇ ਕੁਝ ਸਾਲ ਇਸ ਪੁਨਰਵਾਸ ਦੀ ਔਖੀ ਅਤੇ ਮਹਿੰਗੀ ਦੁਨੀਆ ਦੇ ਵਿੱਚੋਂ ਪਾਰ ਲੰਘਣ ਦੀ ਕੋਈ ਵੀ ਕੋਸ਼ਿਸ਼ ਜਿਹੜੀ ਹੈ ਉਹਦੇ ਵਿੱਚ ਕਮੀ ਨਹੀਂ ਆਉਣ ਦਿੱਤੀ, ਕੋਈ ਵੀ ਰਸਤਾ ਅਜਿਹਾ ਨਹੀਂ ਛੱਡਿਆ ਜਿਸ ਦੇ ਵਿੱਚੋਂ ਲੰਘ ਕੇ ਅਸੀਂ ਇਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਨਾ ਕੀਤੀ ਹੋਵੇ। ਆਕਾਸ਼ ਨੇ ਅਗਲਾ ਸਮਾਂ ਅੰਮ੍ਰਿਤਸਰ ਅਤੇ ਸ਼੍ਰੀ ਹਰਗੋਬਿੰਦਪੁਰ ਦੇ ਕਈ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਬਿਤਾਇਆ। ਪਰਿਵਾਰ ਦਾ ਹਰ ਮਹੀਨੇ ਤੇ ਇਸ ਦਾ ਖਰਚਾ 15 ਤੋਂ 20 ਹਜ਼ਾਰ ਰੁਪਏ ਦਾ ਆਉਂਦਾ ਸੀ। ਇੱਕ ਹੈੱਡ ਕਾਂਸਟੇਬਲ ਪਰਿਵਾਰ ਦੇ ਵਿੱਚ ਇਕੱਲਾ ਹੀ ਕਮਾਊ ਵਿਅਕਤੀ ਸੀ, ਪਰ ਜਦੋਂ ਵੀ ਆਕਾਸ਼ ਬਾਹਰ ਆਉਂਦਾ ਸੀ ਤਾਂ ਇਸ ਪਰਿਵਾਰ ਦੀ ਜੱਦੋ-ਜਹਿਦ ਇੱਕ ਵਾਰ ਫੇਰ ਮੁੜ ਤੋਂ ਸ਼ੁਰੂ ਹੋ ਜਾਂਦੀ ਸੀ। ਸੈਣੀ ਕਹਿੰਦਾ ਹੈ ਕਿ ਜਦੋਂ ਤੱਕ ਇਹ ਨਸ਼ਾ ਛੁਡਾਊ ਕੇਂਦਰ ਦੇ ਅੰਦਰ ਹੁੰਦੇ ਹਨ, ਸੈਂਟਰ ਦੇ ਅੰਦਰ ਰਹਿੰਦੇ ਹਨ, ਉਦੋਂ ਤੱਕ ਇਹ ਤੰਦਰੁਸਤ ਵੀ ਹੁੰਦੇ ਹਨ, ਇਹਨਾਂ ਦੀ ਖੁਰਾਕ ਵੀ ਠੀਕ ਹੁੰਦੀ ਹੈ ਅਤੇ ਇਹ ਅਨੁਸ਼ਾਸਨ ਦੇ ਵਿੱਚ ਵੀ ਰਹਿੰਦੇ ਹਨ। ਪਰ ਜਦੋਂ ਹੀ ਇਹ ਉਸ ਕੇਂਦਰ ਤੋਂ ਬਾਹਰ ਪੈਰ ਧਰਦੇ ਹਨ ਤਾਂ ਇਹਨੂੰ ਪਰਤਾਵਾ ਕਹਿ ਲਈਏ, ਪ੍ਰਲੋਭਨ ਕਹਿ ਲਈਏ, ਲਾਲਚ ਕਹਿ ਲਈਏ, ਇਹ ਤਾਂ ਚੱਪੇ ਚੱਪੇ ਤੇ ਮੌਜੂਦ ਹੈ। ਇੱਕ ਹੋਮ ਡਿਲੀਵਰੀ ਸਰਵਿਸ ਦੀ ਤਰ੍ਹਾਂ ਹੈ। ਨਸ਼ੇੜੀ ਇੱਕ ਫੋਨ ਕਰਦੇ ਹਨ ਤੇ ਨਸ਼ਾ ਤੁਹਾਡੇ ਦਰਵਾਜ਼ੇ ਤੇ, ਤੁਹਾਡੀ ਗਲੀ ਤੱਕ ਪਹੁੰਚਦਾ ਕਰ ਦਿੱਤਾ ਜਾਂਦਾ ਹੈ। ਤੁਸੀਂ 24 ਘੰਟੇ ਪਰਛਾਵੇਂ ਦੇ ਵਾਂਗ ਆਪਣੇ ਬੱਚੇ ਤੇ ਕਿਵੇਂ ਨਜ਼ਰ ਰੱਖ ਸਕਦੇ ਹੋ? ਸੈਣੀ ਕਹਿੰਦਾ ਹੈ ਕਿ ਮੈਂ ਆਪਣਾ ਘਰ ਇੱਥੋਂ ਵੇਚ ਕੇ ਕਿਤੇ ਹੋਰ ਜਾਣ ਦੀ ਵੀ ਸੋਚੀ, ਪਰ ਕਿਉਂਕਿ ਗੁਰੂ ਨਾਨਕਪੁਰਾ ਨਸ਼ੇ ਦੇ ਲਈ ਇੱਕ ਬਦਨਾਮ ਮੁਹੱਲਾ ਹੈ, ਇਸ ਕਰਕੇ ਕਦੇ ਵੀ ਮੈਨੂੰ ਆਪਣੇ ਮਕਾਨ ਦਾ ਸਹੀ ਮੁੱਲ ਨਹੀਂ ਮਿਲਿਆ। ਜਦੋਂ ਇਸ ਦੇ ਬਾਰੇ Assistant Commissioner of Police Jaspal Singh ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਹਨ ਕਿ ਮੇਰੇ ਕੋਲ ਪੂਰੀ ਤਰ੍ਹਾਂ ਵੇਰਵੇ ਤਾਂ ਨਹੀਂ ਹਨ, ਪਰ ਜਦੋਂ ਦੀ ਅਸੀਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਹੈ, ਅਸੀਂ ਬਹੁਤ ਕੇਸ ਦਰਜ ਕੀਤੇ ਹਨ ਤੇ ਕਈਆਂ ਨੂੰ ਫੜਿਆ ਵੀ ਹੈ। ਗੁਰੂ ਨਾਨਕਪੁਰੇ ਨੂੰ ਉਹ ਇੱਕ ਬਸਤੀ ਦੀ ਤਰ੍ਹਾਂ ਦਾ ਇਲਾਕਾ ਦੱਸਦੇ ਹੋਏ ਜਸਪਾਲ ਸਿੰਘ ਕਹਿੰਦੇ ਹਨ ਕਿ ਨਸ਼ੇ ਦੀ ਲਤ ਦੇ ਹਾਲਾਤ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨਹੀਂ ਹਨ। ਇਲਾਕੇ ਦੇ ਵਿੱਚ ਨਸ਼ੇੜੀ ਤਾਂ ਬਹੁਤ ਹਨ, ਪਰ ਹੁਣ ਸਥਿਤੀ ਕਾਬੂ ਦੇ ਵਿੱਚ ਹੈ, ਅਸੀਂ ਸਥਿਤੀ ਨੂੰ ਕਾਬੂ ਦੇ ਵਿੱਚ ਕਰ ਲਿਆ ਹੈ।
ਸੈਣੀ ਦਾ ਕਹਿਣਾ ਹੈ ਕਿ ਉਹ ਪਿਛਲੇ ਹਫ਼ਤੇ ਵੀਰਵਾਰ ਨੂੰ ਹੀ ਆਕਾਸ਼ ਨੂੰ ਘਰੇ ਲੈ ਕੇ ਆਏ ਸਨ। ਉਸ ਸਮੇਂ ਉਹ ਉਮੀਦ ਦੇ ਨਾਲ ਭਰੇ ਹੋਏ ਸਨ, ਕਿਉਂਕਿ ਆਕਾਸ਼ ਪਿਛਲੇ 2 ਮਹੀਨਿਆਂ ਤੋਂ ਅਧਿਕਾਰਤ ਤੌਰ ਤੇ, ਜਿਹਨੂੰ ਆਪਾਂ ਅਫੀਸ਼ੀਅਲ ਤਰੀਕੇ ਨਾਲ ਕਹਿੰਦੇ ਹਾਂ, ਬਿਲਕੁਲ ਸਾਫ਼ ਸੀ, ਨਸ਼ਾ ਰਹਿਤ ਸੀ। ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਸਨੇ ਕੋਈ ਨਸ਼ਾ ਨਹੀਂ ਕੀਤਾ ਸੀ। ਸਾਡੇ ਜੱਦੀ ਘਰ ਦੇ ਵਿੱਚ ਕੋਈ ਫੰਕਸ਼ਨ ਸੀ ਅਤੇ ਮੈਨੂੰ ਇਹ ਲੱਗਿਆ ਕਿ ਆਕਾਸ਼ ਦੇ ਲਈ ਇਸ ਦੇ ਵਿੱਚ ਸ਼ਾਮਲ ਹੋਣਾ ਫਾਇਦੇਮੰਦ ਹੋਏਗਾ, ਚੰਗਾ ਰਹੇਗਾ। ਦੋਹਾਂ ਵਿੱਚ ਆਖਰੀ ਗੱਲਬਾਤ ਇਹੀ ਹੋਈ ਸੀ ਜਦੋਂ ਆਕਾਸ਼ ਨੇ ਆਪਣੇ ਬਾਪ ਨੂੰ ਇਹ ਦੱਸਿਆ ਜਾਂ ਇਹ ਕਿਹਾ ਕਿ ਉਹ 10 ਮਿੰਟ ਦੇ ਲਈ ਘਰੋਂ ਬਾਹਰ ਜਾ ਰਿਹਾ ਹੈ। ਉਹਦਾ ਸਰੀਰ ਬਿਲਕੁਲ ਸਾਫ਼ ਸੀ, ਨਸ਼ਾ ਰਹਿਤ ਸੀ। ਮੇਰੇ ਕੋਲ ਸ਼ੱਕ ਕਰਨ ਦੀ ਕੋਈ ਵਜ੍ਹਾ ਨਹੀਂ ਸੀ ਕਿ ਉਹ ਸਿੱਧਾ ਜਾ ਕੇ ਟੀਕਾ ਲਾ ਲਵੇਗਾ, ਕਿਉਂਕਿ ਉਹ ਬੜੇ ਦਿਨਾਂ ਤੋਂ ਨਸ਼ੇ ਤੋਂ ਦੂਰ ਸੀ। ਇਸੇ ਲਈ ਹੈਰੋਇਨ ਦਾ ਸਿਰਫ ਇੱਕ ਟੀਕਾ ਹੀ ਘਾਤਕ ਸਾਬਤ ਹੋਇਆ। ਪਰ ਸਰਕਾਰੀ ਤੌਰ ਤੇ, ਰਸਮੀ ਤੌਰ ਤੇ ਆਕਾਸ਼ ਦੀ ਮੌਤ ਨਸ਼ੇ ਨਾਲ ਸੰਬੰਧਿਤ ਨਹੀਂ ਹੈ, ਇਹ ਸਰਕਾਰੀ ਅਦਾਰਿਆਂ ਦਾ ਕਹਿਣਾ ਹੈ। ਸੈਣੀ ਦੇ ਇਹਨਾਂ ਦਾਅਵਿਆਂ ਕਿ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਅਤੇ ਕੋਟ ਖਾਲਸਾ ਇਲਾਕਿਆਂ ਦੇ ਵਿੱਚ ਖੁੱਲ੍ਹੇਆਮ ਨਸ਼ਾ ਮਿਲਦਾ ਹੈ, ਇਸ ਦੇ 24 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੀ ਫੈਕਟ ਚੈੱਕ ਵੀਡੀਓ ਜਾਰੀ ਕੀਤੀ ਗਈ ਸੀ, ਉਸ ਦੇ ਵਿੱਚ ਏਸੀਪੀ ਜਸਪਾਲ ਸਿੰਘ ਇਸ ਤੱਥ ਵੱਲ ਇਸ਼ਾਰਾ ਕਰਦੇ ਹਨ ਕਿ ਆਕਾਸ਼ ਨੇ ਪਿਛਲੇ 2 ਮਹੀਨਿਆਂ ਤੋਂ ਕੋਈ ਵੀ ਨਸ਼ਾ ਨਹੀਂ ਕੀਤਾ ਸੀ। ਉਹਨਾਂ ਨੇ ਕਿਹਾ ਕਿ ਇਹ ਪਤਾ ਲੱਗਣ ਤੋਂ ਬਾਅਦ ਕਿ 26 ਸਾਲਾ ਆਕਾਸ਼ ਗੁਰਦੁਆਰੇ ਦੇ ਨੇੜੇ ਇੱਕ ਗੱਡੀ ਦੇ ਵਿੱਚ ਬੇਸੁੱਧ ਪਿਆ ਹੈ, ਸੈਣੀ ਫਟਾਫਟ ਉੱਥੇ ਪਹੁੰਚਦਾ ਹੈ। ਆਕਾਸ਼ ਨੂੰ ਪਹਿਲਾਂ ਪਾਣੀ ਪਿਲਾਇਆ ਜਾਂਦਾ ਹੈ, ਉਹ ਥੋੜ੍ਹਾ ਠੀਕ ਲੱਗਦਾ ਹੈ, ਇਸ ਤਰ੍ਹਾਂ ਲੱਗਦਾ ਹੈ ਕਿ ਉਹ ਠੀਕ ਹੈ, ਉਹਦੀ ਸਿਹਤ ਠੀਕ ਹੈ, ਤਾਂ ਉਸ ਨੂੰ ਘਰ ਲਿਆਂਦਾ ਜਾਂਦਾ ਹੈ। ਪਰ ਜਦੋਂ ਇਹ ਦੇਖਦੇ ਨੇ ਕਿ ਉਸ ਦੀ ਨਬਜ਼ ਲਗਾਤਾਰ ਗਿਰ ਰਹੀ ਹੈ, ਤਾਂ ਇਸੇ ਲਈ ਫਟਾਫਟ ਉਸ ਨੂੰ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸਿੰਘ ਨੇ ਕਿਹਾ ਕਿ ਸੈਣੀ ਨੇ ਨਸ਼ਾ ਸ਼ਰੇਆਮ ਮਿਲਦਾ ਹੈ ਇਹ ਵਾਲਾ ਬਿਆਨ ਇਸ ਲਈ ਦਿੱਤਾ ਸੀ ਕਿਉਂਕਿ ਉਹ ਜਜ਼ਬਾਤੀ ਹੋ ਗਿਆ ਸੀ, ਪਰ ਸਾਡੀ ਜਾਂਚ ਤੋਂ ਕਿਧਰੇ ਵੀ ਇਹ ਸਾਬਤ ਨਹੀਂ ਹੋਇਆ ਹੈ ਕਿ ਆਕਾਸ਼ ਨੇ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਕੀਤਾ ਹੋਇਆ ਸੀ। ਸਰੀਰ ਦੀ ਪੂਰੀ ਤਰ੍ਹਾਂ ਜਾਂਚ ਕਰਨ ਤੇ ਵੀ ਕਿਸੇ ਤਰ੍ਹਾਂ ਦੇ ਟੀਕੇ ਦਾ ਕੋਈ ਨਿਸ਼ਾਨ ਨਹੀਂ ਲੱਭਿਆ ਹੈ। ਪਰਿਵਾਰ ਪੂਰੀ ਤਰ੍ਹਾਂ ਸੰਤੁਸ਼ਟ ਹੈ ਤੇ ਇਸ ਮਾਮਲੇ ਦੇ ਵਿੱਚ ਅੱਗੇ ਕੋਈ ਵੀ ਕਾਰਵਾਈ ਨਹੀਂ ਕਰਨਾ ਚਾਹੁੰਦਾ। ਜਸਪਾਲ ਸਿੰਘ ਦੇ ਇਹ ਬਿਆਨ ਅੰਮ੍ਰਿਤਸਰ ਪੁਲਿਸ ਵੱਲੋਂ ਜਾਰੀ ਕੀਤੀ ਵੀਡੀਓ ਦੇ ਵਿੱਚ ਆਉਣ ਤੋਂ ਠੀਕ ਬਾਅਦ ਸੈਣੀ ਦੇ ਬਿਆਨ ਵੀ ਸਾਹਮਣੇ ਆਉਂਦੇ ਹਨ, ਜਿਸ ਦੇ ਵਿੱਚ ਪਿਤਾ ਕਹਿੰਦਾ ਹੈ ਕਿ ਆਕਾਸ਼ ਠੀਕ ਸੀ ਜਦੋਂ ਉਸ ਨੂੰ ਅਸੀਂ ਹਸਪਤਾਲ ਲੈ ਕੇ ਗਏ ਸੀ।
ਪਰ ਜਦੋਂ ਅਸੀਂ ਉਸ ਦਾ ਸਰੀਰ ਘਰ ਲੈ ਕੇ ਆਏ ਤਾਂ ਮੈਂ ਉਸ ਨੂੰ ਦੇਖਿਆ ਤਾਂ ਮੈਂ ਜਜ਼ਬਾਤੀ ਹੋ ਗਿਆ ਅਤੇ ਸਰਕਾਰ ਦੇ ਖਿਲਾਫ ਉਹ ਸਭ ਕੁਝ ਕਹਿ ਦਿੱਤਾ ਜੋ ਮੈਨੂੰ ਨਹੀਂ ਕਹਿਣਾ ਚਾਹੀਦਾ ਸੀ। ਮੈਨੂੰ ਨਹੀਂ ਪਤਾ ਕਿ ਅਸਲ ਵਿੱਚ ਉਸ ਦੀ ਮੌਤ ਕਿਵੇਂ ਹੋਈ ਹੈ, ਹਾਰਟ ਅਟੈਕ ਆਇਆ ਹੈ ਜਾਂ ਕੋਈ ਹੋਰ ਵਜ੍ਹਾ ਹੈ, ਪਰ ਮੈਂ ਉਹ ਗੱਲਾਂ ਕਹੀਆਂ ਜੋ ਕਿ ਮੈਨੂੰ ਨਹੀਂ ਕਹਿਣੀਆਂ ਚਾਹੀਦੀਆਂ ਸਨ। ਮੈਂ ਮਾਫੀ ਮੰਗਦਾ। ਹੁਣ ਜਦੋਂ ਪੁਲਿਸ ਦੀ ਵੀਡੀਓ ਦੇ ਵਿੱਚ ਦਿੱਤੇ ਹੋਏ ਇਹਨਾਂ ਬਿਆਨਾਂ ਬਾਰੇ ਸੈਣੀ ਨੂੰ ਪੁੱਛਿਆ ਗਿਆ ਤਾਂ ਉਸਨੇ ਅਖਬਾਰ ਨੂੰ ਇਹ ਕਿਹਾ ਕਿ ਮੈਂ ਇਸ ਬਾਰੇ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦਾ। ਪਰ ਸੰਧੂ ਪੁਲਿਸ ਦੇ ਰੋਲ ਦੇ ਉੱਪਰ ਸਵਾਲ ਖੜ੍ਹਾ ਕਰਦਾ ਹੈ, ਉਹਨਾਂ ਦੇ ਵਿੱਚੋਂ ਕਈ ਨਸ਼ਾ ਤਸਕਰਾਂ ਦੇ ਨਾਲ ਮਿਲੇ ਹੋਏ ਹਨ, ਇਹ ਦੋਸ਼ ਵੀ ਲਗਾਉਂਦਾ ਹੈ। ਉਹ ਕਹਿੰਦਾ ਹੈ ਕਿ ਪੁਲਿਸ ਦੀ ਰੇਡ ਤੋਂ ਪਹਿਲਾਂ ਹੀ ਇਹਨਾਂ ਸਮਗਲਰਾਂ ਨੂੰ ਸੂਹ ਮਿਲ ਜਾਂਦੀ ਹੈ, ਤਾਂ ਹੀ ਬਹੁਤੇ ਭੱਜ ਜਾਂਦੇ ਹਨ, ਫੜੇ ਨਹੀਂ ਜਾਂਦੇ, ਪੁਲਿਸ ਦੇ ਹੱਥ ਨਹੀਂ ਆਉਂਦੇ। ਆਮ ਆਦਮੀ ਪਾਰਟੀ ਦਾ ਇਹ ਆਗੂ ਕਹਿੰਦਾ ਹੈ ਕਿ ਜਦੋਂ ਤੱਕ ਪੁਲਿਸ ਆਪਣੇ ਅੰਦਰ ਸਫਾਈ ਨਹੀਂ ਕਰਦੀ, ਇਸ ਸਮੱਸਿਆ ਦੇ ਨਾਲ ਲੜਨਾ ਨਾਮੁਮਕਿਨ ਹੈ। ਨਸ਼ੇ ਨਾਲ ਹੋਣ ਵਾਲੀਆਂ ਮੌਤਾਂ ਦਾ ਸਿਲਸਿਲਾ ਇਸੇ ਤਰੀਕੇ ਨਾਲ ਹੀ ਜਾਰੀ ਰਹੇਗਾ। ਸੈਣੀ, ਜੋ ਕਿ ਮੂਲ ਰੂਪ ਦੇ ਵਿੱਚ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਇਹ ਕਹਿੰਦਾ ਹੈ ਕਿ ਉਹ ਆਪਣੇ ਪਰਿਵਾਰ ਦੇ ਬਿਹਤਰ ਭਵਿੱਖ ਦੇ ਲਈ ਅੰਮ੍ਰਿਤਸਰ ਆਇਆ ਸੀ, ਇੱਕ ਵੱਡੇ ਸ਼ਹਿਰ ਦੇ ਵਿੱਚ ਆਇਆ ਸੀ। ਪਹਿਲਾਂ ਉਸਨੇ ਹੋਮਗਾਰਡ ਦੇ ਵਿੱਚ ਆਪਣੀ ਨੌਕਰੀ ਸ਼ੁਰੂ ਕੀਤੀ, ਫਿਰ ਉਹ punjabpolice ਦੇ ਵਿੱਚ ਪੱਕਾ ਹੋ ਗਿਆ। ਪਰ ਹੁਣ ਜਦੋਂ ਮੇਰਾ ਪੁੱਤ ਚਲਾ ਗਿਆ, ਮੇਰੇ ਪੁੱਤ ਦੇ ਜਾਣ ਤੋਂ ਬਾਅਦ ਮੇਰਾ ਕੀ ਭਵਿੱਖ ਹੈ? ਪਰ ਨਾਲ ਹੀ ਉਹ ਇਹ ਉਮੀਦ ਵੀ ਕਰਦਾ ਹੈ ਕਿ ਸਰਕਾਰ ਹੋਰਾਂ ਦਾ ਭਵਿੱਖ ਸੁਰੱਖਿਅਤ ਰੱਖਣ ਦੇ ਲਈ ਕੰਮ ਜ਼ਰੂਰ ਕਰਦੀ ਰਹੇ। ਉਹ ਕਹਿੰਦਾ ਹੈ ਕਿ ਪਲੀਜ਼ ਸਾਡੇ ਬੱਚਿਆਂ ਨੂੰ ਬਚਾ ਲਵੋ, ਮੈਂ ਪ੍ਰਸ਼ਾਸਨ ਦੇ ਅੱਗੇ ਛੋਟੇ ਭਰਾ ਦੀ ਤਰ੍ਹਾਂ ਬੇਨਤੀ ਕਰਦਾ ਹਾਂ, ਮੈਂ ਹੋਰਨਾਂ ਮਾਵਾਂ ਨੂੰ ਇਸ ਹਾਲ ਦੇ ਵਿੱਚ ਨਹੀਂ ਦੇਖਣਾ ਚਾਹੁੰਦਾ। ਸਰਕਾਰ ਨੂੰ ਹਰ ਹਾਲ ਦੇ ਵਿੱਚ ਇਹ ਨਸ਼ਾ ਖਤਮ ਕਰਨਾ ਪਵੇਗਾ। ਹੁਣ ਇਹ ਇਕੱਲੇ ਹੈੱਡ ਕਾਂਸਟੇਬਲ ਅਸ਼ੋਕ ਸੈਣੀ ਦੀ ਲਾਚਾਰਗੀ ਨਹੀਂ ਹੈ, ਉਸ ਦੀ ਬੇਵਸੀ ਨਹੀਂ ਹੈ, ਇਹ ਪੰਜਾਬ ਦੇ ਅੱਧੇ ਤੋਂ ਵੱਧ ਪਰਿਵਾਰਾਂ ਦਾ ਇਹੀ ਹਾਲ ਹੈ, ਇਹੀ ਉਹਨਾਂ ਦੇ ਹਾਲਾਤ ਹਨ। ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਪਰਿਵਾਰਾਂ ਦੇ ਪਰਿਵਾਰ ਇਸ ਸਮੱਸਿਆ ਦੇ ਨਾਲ ਜੂਝ ਰਹੇ ਹਨ, ਜਿੱਥੇ ਉਹਨਾਂ ਦੇ ਪਰਿਵਾਰ ਦਾ ਕੋਈ ਇੱਕ ਮੈਂਬਰ, ਕੋਈ ਬੱਚਾ ਇਸ ਨਸ਼ੇ ਦੀ ਲਤ, ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ ਔਰ ਉਹਨਾਂ ਦੇ ਵਿੱਚੋਂ ਬਹੁਤਿਆਂ ਨੂੰ, ਜ਼ਿਆਦਾਤਰ ਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਹੈ, ਕੋਈ ਸਮਝ ਨਹੀਂ ਹੈ ਕਿ ਇਸ ਸਮੱਸਿਆ ਨੂੰ ਕਿਸ ਤਰੀਕੇ ਦੇ ਨਾਲ ਨਜਿੱਠਿਆ ਜਾਵੇ, ਇਸ ਤੋਂ ਪਾਰ ਕਿਵੇਂ ਪਾਇਆ ਜਾ ਸਕੇ, ਇਸ ਨਸ਼ੇ ਨੂੰ ਉਹ ਕਿਵੇਂ ਰੋਕਣ, ਆਪਣੇ ਬੱਚਿਆਂ ਨੂੰ ਇਸ ਸਮੱਸਿਆ ਤੋਂ ਕਿਵੇਂ ਬਚਾਉਣ। ਇਸ ਨੂੰ ਹਜੇ ਕਿਹਾ ਜਾਂਦਾ ਹੈ ਕਿ ਜ਼ਿਆਦਾਤਰ ਗਰੀਬ ਘਰਾਂ ਦੇ ਬੱਚੇ ਇਸ ਤੋਂ ਪ੍ਰਭਾਵਿਤ ਹਨ, ਪਰ ਅਜਿਹਾ ਵੀ ਨਹੀਂ ਹੈ।
ਤਕਰੀਬਨ ਹਰ ਵਰਗ ਦੇ ਬੱਚੇ, ਹਰ ਵਰਗ ਦੇ ਪਰਿਵਾਰ ਹੀ ਇਸ ਸਮੱਸਿਆ ਦੇ ਨਾਲ ਜੂਝ ਰਹੇ ਹਨ। ਅੱਜ ਤੁਸੀਂ ਹੈੱਡ ਕਾਂਸਟੇਬਲ ਅਸ਼ੋਕ ਸੈਣੀ ਦੀ ਬੇਵਸੀ ਦੇਖੀ ਹੈ, ਉਸ ਦੀ ਲਾਚਾਰਗੀ ਦੇਖੀ ਹੈ, ਪਰ ਕੁਝ ਮਹੀਨੇ ਪਹਿਲਾਂ ਇਹੀ ਲਾਚਾਰਗੀ ਤੁਸੀਂ ਪੁਲਿਸ ਦੇ ਇੱਕ ਵੱਡੇ ਅਫਸਰ ਡੀਆਈਜੀ ਮੁਹੰਮਦ ਮੁਸਤਫਾ ਦੀ ਵੀ ਦੇਖੀ ਸੀ। ਉਹਨਾਂ ਦੀਆਂ ਗੱਲਾਂ ਤੋਂ ਵੀ ਇਹੀ ਲਾਚਾਰਗੀ, ਇਹੀ ਬੇਬਸੀ ਝਲਕਦੀ ਸੀ, ਜਦੋਂ ਉਹਨਾਂ ਦਾ ਪੁੱਤਰ ਵੀ ਇਸੇ ਨਸ਼ੇ ਦੀ ਭੇਟ ਚੜ੍ਹ ਗਿਆ ਸੀ। ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਅਖਬਾਰਾਂ ਨਾਲ ਗੱਲ ਕਰਦੇ ਹੋਏ, ਟੀਵੀ ਚੈਨਲਾਂ ਨਾਲ ਗੱਲ ਕਰਦੇ ਹੋਏ ਇਸ ਗੱਲ ਨੂੰ ਮੰਨਿਆ ਕਿ ਮੈਂ ਪੁਲਿਸ ਦਾ ਇੱਕ ਐਡਾ ਵੱਡਾ ਅਫਸਰ ਹੋਣ ਦੇ ਬਾਵਜੂਦ ਵੀ ਆਪਣੇ ਘਰ ਦੇ ਵਿੱਚ ਮੇਰੇ ਬੱਚੇ ਨੂੰ ਜਦੋਂ ਨਸ਼ੇ ਦੀ ਸਪਲਾਈ ਆਉਂਦੀ ਸੀ, ਉਸ ਨੂੰ ਨਹੀਂ ਰੋਕ ਸਕਿਆ। ਕਦੇ ਮੇਰੇ ਰਿਸ਼ਤੇਦਾਰਾਂ ਦੇ ਬਹਾਨੇ, ਕਦੇ ਕੋਈ ਕੰਧ ਦੇ ਉੱਤੋਂ ਸੁੱਟ ਜਾਂਦਾ ਸੀ, ਕਦੇ ਕੋਈ ਬਰਾਂਡੇ ਦੇ ਵਿੱਚ ਸੁੱਟ ਜਾਂਦਾ ਸੀ। ਇਸ ਤਰੀਕੇ ਦੇ ਨਾਲ ਮੇਰੇ ਬੇਟੇ ਨੂੰ ਨਸ਼ਾ ਮਿਲਦਾ ਗਿਆ। ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਉਸ ਨੂੰ ਰੋਕ ਨਹੀਂ ਸਕਿਆ। ਮੈਂ ਬੇਵਸ ਸੀ, ਮੈਂ ਲਾਚਾਰ ਸੀ। ਇਸੇ ਤਰੀਕੇ ਨਾਲ ਤੁਸੀਂ ਹੋਰ ਵੀ ਕਈ ਪਰਿਵਾਰਾਂ ਦੀਆਂ ਕਹਾਣੀਆਂ ਦੇਖੀਆਂ ਹੋਣਗੀਆਂ, ਖਬਰਾਂ ਪੜ੍ਹੀਆਂ ਹੋਣਗੀਆਂ, ਫੋਟੋਆਂ ਦੇਖੀਆਂ ਹੋਣਗੀਆਂ ਕਿ ਲਾਚਾਰ ਮਾਂ-ਬਾਪ ਆਪਣੇ ਬੱਚਿਆਂ ਨੂੰ ਸੰਗਲਾਂ ਤੱਕ ਨਾਲ ਬੰਨ੍ਹ ਕੇ ਰੱਖ ਰਹੇ ਨੇ, ਇਹ ਕੋਸ਼ਿਸ਼ ਦੇ ਵਿੱਚ ਕਿ ਇਹ ਬਾਹਰ ਨਾ ਜਾਣ, ਇਹਨਾਂ ਨੂੰ ਨਸ਼ਾ ਨਾ ਮਿਲੇ, ਕਿਸੇ ਨਾ ਕਿਸੇ ਤਰੀਕੇ ਨਾਲ ਇਹ ਨਸ਼ੇ ਤੋਂ ਬਚ ਸਕਣ। ਲੇਕਿਨ ਇਹ ਲਾਚਾਰਗੀ ਕਿਸੇ ਤਰੀਕੇ ਨਾਲ ਵੀ ਖਤਮ ਹੁੰਦੀ ਨਹੀਂ ਦਿਖਾਈ ਦੇ ਰਹੀ। ਪਰਿਵਾਰਾਂ ਦੇ ਜਿਹੜੇ ਮੈਂਬਰ ਨਸ਼ਾ ਨਹੀਂ ਕਰਦੇ, ਉਹ ਲਗਾਤਾਰ ਨਸ਼ਾ ਕਰਨ ਵਾਲੇ ਤੋਂ ਵੀ ਭੈੜੀ ਦੁਰਦਸ਼ਾ ਦੇ ਵਿੱਚ ਰਹਿ ਰਹੇ ਨੇ। ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਉਹ ਆਪਣੇ ਪਰਿਵਾਰ ਦੇ ਉਸ ਮੈਂਬਰ ਨੂੰ ਕਿਵੇਂ ਬਚਾਉਣ, ਕਿਵੇਂ ਇਸ ਦਲਦਲ ਚੋਂ ਬਾਹਰ ਕੱਢਣ, ਤੇ ਘਰ ਦੇ ਜਿਹੜੇ ਹਾਲਾਤ ਨੇ ਉਹ ਦਿਨ ਬ ਦਿਨ ਵੱਧ ਤੋਂ ਬੱਤਰ ਹੁੰਦੇ ਜਾ ਰਹੇ ਨੇ। ਲੜਾਈਆਂ, ਕਲੇਸ਼, ਇਹ ਸਾਰਾ ਕੁਝ ਆਮ ਘਟਨਾ ਹੋ ਗਈ ਹੈ, ਲੇਕਿਨ ਇਸ ਚੋਂ ਬਾਹਰ ਨਿਕਲਣ ਦਾ ਰਸਤਾ ਨਹੀਂ ਦਿਖ ਰਿਹਾ। ਅਸੀਂ ਬਾਰ-ਬਾਰ ਇਸ ਮੁੱਦੇ ਦੇ ਉੱਤੇ ਸਿਰਫ ਤੇ ਸਿਰਫ ਸਿਆਸਤ ਕਰਦੇ ਹਾਂ, ਇਸ ਦਾ ਹੱਲ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇ। ਸਭ ਤੋਂ ਆਮ ਚਰਚਾ ਇਹੀ ਹੁੰਦੀ ਹੈ ਕਿ ਜੇ ਨਸ਼ੇ ਨੂੰ ਰੋਕਣਾ ਹੈ ਤਾਂ ਇਸ ਦੀ ਸਪਲਾਈ ਰੋਕ ਦਿਓ, ਸਾਰੀ ਸਮੱਸਿਆ ਖੁਦ ਬਖੁਦ ਦੂਰ ਹੋ ਜਾਏਗੀ। ਲੇਕਿਨ ਇਹ ਵੀ ਸਮੱਸਿਆ ਦਾ ਇੱਕ ਸਥਾਈ ਹੱਲ ਹੈ ਨਹੀਂ, ਜੋ ਕਿ ਅਸੀਂ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ। ਸਰਕਾਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ, ਨਸ਼ੇ ਦੀ ਵੱਡੀ ਖੇਪ ਤੋਂ ਬਾਅਦ ਖੇਪ ਫੜੀ ਜਾ ਰਹੀ ਹੈ। ਹਜੇ ਕੁਝ ਦਿਨ ਪਹਿਲਾਂ ਜੋ ਮੋਗੇ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਗਿਆ, ਇੱਕ ਰੈਲੀ ਕੀਤੀ ਗਈ, ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਲਾਂਚ ਕੀਤਾ ਗਿਆ ਸਰਕਾਰ ਵੱਲੋਂ, ਉੱਥੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਿਰਫ ਇੱਕ ਸਾਲ ਦੇ ਵਿੱਚ 2000 ਕਿਲੋ ਤੋਂ ਵੱਧ ਹੈਰੋਇਨ ਫੜੀ ਗਈ ਹੈ। ਅਸੀਂ ਪੂਰੀ ਤਰੀਕੇ ਨਾਲ ਮੁਸਤੈਦੀ ਦੇ ਨਾਲ ਨਸ਼ੇ ਦੀ ਸਮੱਸਿਆ ਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਹਾਂ, ਲੇਕਿਨ ਇਹ ਸਮੱਸਿਆ ਕਿਧਰੇ ਵੀ ਖਤਮ ਹੁੰਦੀ ਦਿਖਾਈ ਨਹੀਂ ਦੇ ਰਹੀ, ਬਲਕਿ ਇਸ ਦੇ ਉੱਪਰ ਸਿਰਫ ਤੇ ਸਿਰਫ ਸਿਆਸਤ ਕੀਤੀ ਜਾ ਰਹੀ ਹੈ।
ਜੋ ਸਰਕਾਰ ਦੀ ਇਹ ਕੋਸ਼ਿਸ਼ ਹੋ ਰਹੀ ਹੈ, ਉਸ ਦਾ ਵੀ ਮਜ਼ਾਕ ਉਡਾਇਆ ਗਿਆ। ਉਸ ਨੂੰ ਇਹ ਕਿਹਾ ਗਿਆ ਕਿ ਇਹ ਤਾਂ ਸਿਰਫ ਚੋਣਾਂ ਦਾ ਆਗਾਜ਼ ਹੈ, ਇਸ ਪਾਰਟੀ ਨੇ ਆਪਣੀ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਹੈ, ਉਸ ਦੇ ਵਿੱਚ dgp ਨੇ ਕਿਉਂ ਬੋਲਿਆ, ਉਸ ਦੇ ਵਿੱਚ ਚੀਫ ਸੈਕਟਰੀ ਨੇ ਭਾਸ਼ਣ ਕਿਉਂ ਦਿੱਤਾ, ਉਸ ਦੇ ਵਿੱਚ ਅਰਵਿੰਦ ਕੇਜਰੀਵਾਲ ਕਿਉਂ ਸ਼ਾਮਲ ਹੋਇਆ, ਮਨੀਸ਼ ਸਿਸੋਦੀਆ ਕਿਉਂ ਆਇਆ। ਅਜਿਹੀਆਂ ਚਰਚਾਵਾਂ ਨੇ ਹੀ ਸਾਰਾ ਅਖਬਾਰਾਂ ਦਾ ਤੇ ਮੀਡੀਆ ਦਾ ਸਪੇਸ ਘੇਰ ਕੇ ਰੱਖਿਆ ਹੋਇਆ ਸੀ। ਚਰਚਾ ਇਹਨਾਂ ਹੀ ਮੁੱਦਿਆਂ ਤੇ ਹੁੰਦੀ ਰਹੀ, ਨਸ਼ੇ ਦੇ ਮੁੱਦੇ ਤੇ ਚਰਚਾ ਫੇਰ ਕਿਤੇ ਪਿੱਛੇ ਰਹਿ ਗਈ। ਕੋਈ ਸਿਆਸੀ ਆਗੂ ਇਹਨਾਂ ਅਧਿਕਾਰੀਆਂ ਦੀ ਸ਼ਿਕਾਇਤ ਪ੍ਰਾਈਮ ਮਿਨਿਸਟਰ ਨੂੰ ਕਰ ਰਿਹਾ ਹੈ, ਚਿੱਠੀ ਲਿਖ ਰਿਹਾ ਹੈ, ਕੋਈ ਟਵੀਟ ਕਰਕੇ ਕਹਿ ਰਿਹਾ ਹੈ ਕਿ ਇਹਨਾਂ ਨੇ ਸਰਵਿਸ ਰੂਲਸ ਦੀ ਉਲੰਘਣਾ ਕੀਤੀ ਹੈ, ਕੋਈ ਪੰਜਾਬ ਸਰਕਾਰ ਦੇ ਸਰਕਾਰੀ ਫੰਕਸ਼ਨ ਦੇ ਵਿੱਚ ਕੇਜਰੀਵਾਲ ਜਾਂ ਸਿਸੋਦੀਆ ਕਿਵੇਂ ਸ਼ਾਮਲ ਹੋਏ, ਕਿਸ ਕਪੈਸਿਟੀ ਦੇ ਵਿੱਚ ਸ਼ਾਮਲ ਹੋਏ, ਇਹਨਾਂ ਚੀਜ਼ਾਂ ਦੇ ਉੱਤੇ ਸਵਾਲ ਖੜ੍ਹੇ ਕਰ ਰਿਹਾ ਹੈ, ਪਰ ਬੁਨਿਆਦੀ ਮੁੱਦੇ ਦੇ ਉੱਤੇ ਕੋਈ ਵੀ ਚਰਚਾ ਨਹੀਂ ਕਰ ਰਿਹਾ। ਜੇ ਇਹਨਾਂ ਨੂੰ ਕੋਈ ਪੁੱਛੇ ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦੇ ਸਭ ਤੋਂ ਵੱਡੇ ਜਿਹੜੇ ਅਫਸਰਸ਼ਾਹੀ ਦੇ ਅਫਸਰ ਹਨ, ਉਹਨਾਂ ਨੂੰ ਇਹੀ ਨਹੀਂ ਪਤਾ ਕਿ ਉਹਨਾਂ ਦੇ ਸਰਵਿਸ ਰੂਲ ਕਿਸ ਚੀਜ਼ ਦੀ ਇਜਾਜ਼ਤ ਦਿੰਦੇ ਹਨ ਜਾਂ ਕਿਸ ਚੀਜ਼ ਦੀ ਨਹੀਂ, ਤਾਂ ਫਿਰ ਇਹਨਾਂ ਦੀ ਸਮਝ ਤੇ ਹੀ ਸਵਾਲ ਉਠਾਏ ਜਾ ਸਕਦੇ ਹਨ। ਕੀ ਕਿਸੇ ਸਰਕਾਰੀ ਫੰਕਸ਼ਨ ਦੇ ਵਿੱਚ ਕਿਸੇ ਸਰਕਾਰ ਤੋਂ ਬਾਹਰਲੇ ਵਿਅਕਤੀ ਨੂੰ ਨਹੀਂ ਸੱਦਿਆ ਜਾਂਦਾ? ਕੀ ਜਿਹੜੇ ਗੈਸਟ ਸੱਦਣ ਦੀ ਕਵਾਇਦ ਹੈ, ਉਹ ਸਿਰਫ ਸਰਕਾਰ ਦੇ ਮੁਲਾਜ਼ਮ ਜਾਂ ਸਰਕਾਰ ਦੇ ਮੰਤਰੀਆਂ ਤੱਕ ਹੁੰਦੀ ਹੈ? ਕਿ ਕਦੇ ਕਿਸੇ ਸਮਾਗਮ ਦੇ ਵਿੱਚ ਬਾਹਰੋਂ ਮਹਿਮਾਨ ਨਹੀਂ ਬੁਲਾਏ ਜਾਂਦੇ? ਇਸ ਤਰ੍ਹਾਂ ਦੇ ਬੇਬੁਨਿਆਦ ਮੁੱਦੇ ਖੜ੍ਹੇ ਕਰਨ ਤੇ ਕੀ ਲੋਕਾਂ ਨੂੰ ਤੁਸੀਂ ਪ੍ਰਭਾਵਿਤ ਕਰ ਸਕੋਗੇ? ਇਸ ਦੇ ਨਾਲ ਹੀ ਇੱਕ ਵੱਡੇ ਪੱਧਰ ਤੇ ਸਿਆਸੀ ਆਗੂਆਂ ਦੇ ਨਾਲ ਨਾਲ ਜਿਹੜੇ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਬੈਠਦੇ ਨੇ, ਬੁੱਧੀਜੀਵੀ ਬੈਠਦੇ ਨੇ ਜਾਂ ਪੱਤਰਕਾਰ ਬੈਠਦੇ ਨੇ, ਉਹ ਵੀ ਪਿਛਲੇ ਕੁਝ ਦਿਨਾਂ ਤੋਂ ਇਸੇ ਚਰਚਾ ਦੇ ਵਿੱਚ ਮਸ਼ਰੂਫ ਹਨ ਕਿ ਭਗਵੰਤ ਮਾਨ ਹਸਪਤਾਲ ਦੇ ਵਿੱਚ ਕਿਉਂ ਦਾਖਲ ਹੋਇਆ, ਉਸ ਨੂੰ ਕੋਈ ਬਿਮਾਰੀ ਤਾਂ ਹੈ ਨਹੀਂ, ਇਹ ਬਹਾਨਾ ਬਣਾਇਆ ਜਾ ਰਿਹਾ ਹੈ, ਸਰਕਾਰ ਦੇ ਵਿੱਚ ਅੰਦਰੂਨੀ ਕਲੇਸ਼ ਹੈ, ਪਾਰਟੀ ਸੁਪਰੀਮੋ ਨਾਲ ਮੁੱਖ ਮੰਤਰੀ ਦੀ ਨਹੀਂ ਬਣ ਰਹੀ, ਕਿਹੜਾ ਉਪ ਮੁੱਖ ਮੰਤਰੀ ਲਾਇਆ ਜਾਣਾ ਚਾਹੀਦਾ ਹੈ, ਕਿਸ ਦੇ ਨਾਮ ਉੱਪਰ ਜਿਹੜੀ ਸਹਿਮਤੀ ਬਣ ਰਹੀ ਹੈ ਜਾਂ ਨਹੀਂ ਬਣ ਰਹੀ, ਇਹ ਸੌਦੇਬਾਜ਼ੀ ਹੋ ਰਹੀ ਹੈ, ਇਸ ਦੇ ਚਲਦੇ ਹੀ ਮੁੱਖ ਮੰਤਰੀ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਬੌਣਾ ਕਰ ਦਿੰਦਾ ਹੈ, ਇੱਕ ਮਜ਼ਾਕੀਆ ਪੱਧਰ ਤੇ ਇੱਕ ਦਿਮਾਗੀ ਦਿਵਾਲੀਏਪਨ ਵੱਲ ਇਸ਼ਾਰਾ ਕਰਦਾ ਹੈ ਕਿ ਅਸੀਂ ਕਿਹੜੀਆਂ ਸਮੱਸਿਆਵਾਂ ਨਾਲ ਜੂਝ ਰਹੇ ਹਾਂ, ਉਹਨਾਂ ਦੇ ਹੱਲ ਲੱਭਣ ਦੇ ਲਈ ਕਿਸ ਤਰ੍ਹਾਂ ਦੀਆਂ ਚਰਚਾਵਾਂ ਕਰ ਰਹੇ ਹਾਂ। ਇਹਨਾਂ ਚਰਚਾਵਾਂ ਦਾ ਕਿਤੇ ਵੀ ਸਮੱਸਿਆ ਦੇ ਨਾਲ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ। ਇਸ ਮਸਲੇ ਤੇ ਇਹ ਚਰਚਾ ਕਰਨ ਦੀ ਬਜਾਏ ਇਹਦਾ ਹੱਲ ਕਿਵੇਂ ਕੱਢਿਆ ਜਾਣਾ ਚਾਹੀਦਾ ਹੈ, ਨਸ਼ੇ ਤੋਂ ਨਿਜਾਤ ਕਿਵੇਂ ਪਾਈ ਜਾ ਸਕਦੀ ਹੈ, ਬੱਚਿਆਂ ਨੂੰ ਇਸ ਆਦਤ ਤੋਂ ਛੁਟਕਾਰਾ ਕਿਵੇਂ ਦਿਵਾਇਆ ਜਾ ਸਕਦਾ ਹੈ। ਸਾਡੇ ਆਗੂ ਜਿਹੜੇ ਨੇ ਪੋਲੀਟੀਕਲ ਆਗੂ, ਉਹ ਵੀ ਕਈ ਪੜ੍ਹੇ ਲਿਖੇ ਆਗੂ ਇਸ ਗੱਲ ਦੀ ਵਕਾਲਤ ਕਰਨ ਲੱਗ ਗਏ ਹਨ ਕਿ ਸਾਨੂੰ ਰਵਾਇਤੀ ਨਸ਼ਿਆਂ ਦੀ ਖੇਤੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਹੈ, ਕਿਉਂਕਿ ਇਹ ਨਸ਼ੇ ਜਾਨਲੇਵਾ ਨਹੀਂ ਹਨ, ਇਸ ਕਰਕੇ ਇਹਨਾਂ ਨਸ਼ਿਆਂ ਨੂੰ ਦਾ ਹੀ ਸੇਵਨ ਕਰਨਾ ਚਾਹੀਦਾ।
ਇਹ ਲੋਕ ਸ਼ਾਇਦ ਭੁੱਲ ਗਏ ਹਨ ਕਿ ਜਦੋਂ ਸ਼ਰਾਬ ਦੇ ਸਰਕਾਰੀ ਠੇਕਿਆਂ ਦੀ ਸ਼ੁਰੂਆਤ ਕੀਤੀ ਗਈ ਸੀ, ਉਦੋਂ ਵੀ ਸ਼ਾਇਦ ਇਸੇ ਤਰੀਕੇ ਦੀ ਦਲੀਲ ਦਿੱਤੀ ਗਈ ਸੀ, ਜਿਹੜੀ ਲੋਕ ਘਰਾਂ ਦੇ ਵਿੱਚ ਲਾਹਣ ਕੱਢਦੇ ਨੇ ਜਾਂ ਸ਼ਰਾਬ ਕੱਢ ਕੇ ਪੀਂਦੇ ਨੇ, ਉਹਨਾਂ ਦੇ ਨਾਲ ਮੌਤਾਂ ਹੋਣ ਦਾ ਖਦਸ਼ਾ ਰਹਿੰਦਾ ਹੈ, ਕਿਉਂਕਿ ਉਹ ਸਾਇੰਟੀਫਿਕ ਤਰੀਕੇ ਦੇ ਨਾਲ ਉਹ ਸ਼ਰਾਬ ਨਹੀਂ ਕੱਢੀ ਜਾਂਦੀ, ਉਸ ਦੇ ਵਿੱਚ ਕਦੇ ਵੀ ਕੋਈ ਵੀ ਦੁਰਘਟਨਾ ਵਾਪਰਨ ਦੇ ਚਾਂਸ ਰਹਿੰਦੇ ਹਨ। ਇਸ ਲਈ ਸੇਫ ਤਰੀਕੇ ਦੀ ਇੱਕ ਸੁਰੱਖਿਅਤ ਸ਼ਰਾਬ ਜਿਹੜੀ ਕਿ ਫੈਕਟਰੀਆਂ ਦੇ ਵਿੱਚ ਬਣੀ ਹੋਵੇ, ਸਾਰੇ ਸੁਰੱਖਿਆ ਮਾਪਦੰਡਾਂ ਦੇ ਤਹਿਤ ਤਿਆਰ ਕੀਤੀ ਜਾਵੇ, ਉਹੀ ਵੇਚਣੀ ਚਾਹੀਦੀ ਹੈ, ਤਾਂ ਕਿ ਲੋਕਾਂ ਦੀ ਸਿਹਤ ਨਾਲ ਓਨਾ ਨੁਕਸਾਨ ਨਾ ਹੋਵੇ, ਸਿਹਤ ਨਾਲ ਖਿਲਵਾੜ ਨਾ ਹੋਵੇ, ਲੋਕਾਂ ਦੀਆਂ ਮੌਤਾਂ ਨਾ ਹੋਣ। ਲੇਕਿਨ ਇਹ ਜਿਹੜਾ ਹੱਲ ਦਿੱਤਾ ਗਿਆ ਸੀ, ਅੱਜ ਕੀ ਉਸਨੇ ਉਸ ਸਮੱਸਿਆ ਨੂੰ ਖਤਮ ਕਰ ਦਿੱਤਾ ਹੈ ਜਾਂ ਸਮੱਸਿਆ ਨੂੰ ਸੈਂਕੜੇ ਗੁਣਾ ਵਧਾ ਦਿੱਤਾ ਹੈ? ਅੱਜ ਇੱਕ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀ ਸ਼ਰਾਬ ਦੀ ਖਪਤ ਹੁੰਦੀ ਹੈ, ਕੀ ਕਦੇ ਕਿਸੇ ਨੇ ਉਸ ਦਾ ਅਨੁਮਾਨ ਲਗਾ ਕੇ ਦੇਖਿਆ ਹੈ? ਪੰਜਾਬ ਦੇ ਵਿੱਚ ਠੇਕਿਆਂ ਦੀ ਗਿਣਤੀ ਕਿੰਨੀ ਵੱਧ ਗਈ ਹੈ, ਕਦੇ ਉਸ ਬਾਰੇ ਕਿਸੇ ਨੇ ਚਰਚਾ ਕੀਤੀ ਹੈ ਇਸ ਅਫੀਮ ਦੀ ਖੇਤੀ ਦੀ ਵਕਾਲਤ ਕਰਨ ਤੋਂ ਪਹਿਲਾਂ? ਖੈਰ, ਇਹ ਚਰਚਾ ਤਾਂ ਬਹੁਤ ਲੰਬੀ ਖਿੱਚੀ ਜਾ ਸਕਦੀ ਹੈ, ਇਸ ਦੇ ਬਾਰੇ ਬਹੁਤ ਗੱਲਾਂ ਹੋ ਸਕਦੀਆਂ ਹਨ, ਲੇਕਿਨ ਫਿਲਹਾਲ ਜੋ ਵਕਤ ਦੀ ਲੋੜ ਹੈ, ਜੋ ਸਮੇਂ ਦੀ ਨਜ਼ਾਕਤ ਹੈ, ਉਹ ਇਹੀ ਹੈ ਕਿ ਅਸੀਂ ਇਹਨਾਂ ਗੰਭੀਰ ਮੁੱਦਿਆਂ ਤੇ ਚਰਚਾ ਉਸ ਤਰੀਕੇ ਨਾਲ ਕਰੀਏ ਕਿ ਇਹਨਾਂ ਸਮੱਸਿਆਵਾਂ ਦੇ ਹੱਲ ਦੇ ਵੱਲ ਵਧਿਆ ਜਾਵੇ, ਨਾ ਕਿ ਇਹਨਾਂ ਤੇ ਫੋਕੀ ਸਿਆਸਤ ਕੀਤੀ ਜਾਵੇ, ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾਣ, ਇੱਕ ਦੂਜੇ ਨੂੰ ਦੋਸ਼ ਦਿੱਤੇ ਜਾਣ ਕਿ ਤੁਸੀਂ ਇਸ ਨਸ਼ੇ ਦੀ ਲਾਹਨਤ ਨੂੰ ਲੈ ਕੇ ਆਏ ਹੋ, ਤੁਸੀਂ ਆਪਣੇ ਵਾਅਦੇ ਪੂਰੇ ਕਰਨ ਦੇ ਵਿੱਚ ਸਫਲ ਨਹੀਂ ਹੋਏ। ਕੋਈ ਕਹਿੰਦਾ ਹੈ ਕਿ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ਾ ਦੂਰ ਕਰ ਦੂੰਗਾ, ਕੋਈ ਕਹਿੰਦਾ ਮੈਂ 6 ਮਹੀਨਿਆਂ ਦੇ ਵਿੱਚ ਕਰ ਦੂੰਗਾ, ਲੇਕਿਨ ਇਹਨਾਂ ਸਿਆਸੀ ਤਕਰੀਰਾਂ ਦੇ ਨਾਲ, ਇਹਨਾਂ ਖੋਖਲੇ ਵਾਅਦਿਆਂ ਦੇ ਨਾਲ ਇਹ ਐਡੀ ਵੱਡੀ ਸਮੱਸਿਆ ਕਦੇ ਖਤਮ ਨਹੀਂ ਹੋ ਸਕਦੀ, ਇਸ ਦੇ ਨਾਲ ਨਜਿੱਠਿਆ ਨਹੀਂ ਜਾ ਸਕਦਾ। ਸੋ ਇਸੇ ਉਮੀਦ ਦੇ ਨਾਲ ਕੋਈ ਸੁਹਿਰਦ ਕੋਸ਼ਿਸ਼ ਹੋਏਗੀ, ਕੋਈ ਇੱਕ ਪੱਖੀ ਸਿਰਫ ਕਿਸੇ ਦੇ ਘਰ ਤੋੜਨ ਦੀ ਜਾਂ ਨਸ਼ੇ ਦੀ ਸਪਲਾਈ ਰੋਕਣ ਦੀ ਸਟ੍ਰੈਟਜੀ ਦੇ ਨਾਲੋਂ ਇੱਕ ਬਹੁਕੋਣੀ ਰਣਨੀਤੀ ਸਰਕਾਰ ਤਿਆਰ ਕਰੇਗੀ, ਜਿਸ ਦੇ ਨਾਲ ਨਸ਼ੇ ਦੀ ਸਪਲਾਈ ਰੋਕਣ ਦੇ ਨਾਲ ਨਾਲ ਇਹਨਾਂ ਨਸ਼ੇ ਦੇ ਨਾਲ ਪ੍ਰਭਾਵਿਤ ਵਿਅਕਤੀਆਂ ਦਾ ਮੁੜ ਵਸੇਵਾ ਕਿਵੇਂ ਹੋ ਸਕਦਾ ਹੈ, ਇਹਨਾਂ ਨੂੰ ਸਮਾਜ ਦੇ ਵਿੱਚ ਦੁਬਾਰਾ ਕਿਵੇਂ ਸ਼ਾਮਲ ਕੀਤਾ ਜਾ ਸਕਦਾ ਹੈ, ਇਸ ਬਹੁਕੋਣੀ ਰਣਨੀਤੀ ਦੇ ਨਾਲ ਹੀ ਅੱਗੇ ਵਧਿਆ ਜਾਵੇਗਾ ਤੇ ਸਾਰੇ ਸਹਿਯੋਗ ਕਰਨਗੇ। ਆਪਸੀ ਸਹਿਯੋਗ ਦੇ ਨਾਲ ਪੰਜਾਬ ਇਸ ਨਸ਼ੇ ਦੀ ਦਲਦਲ ਤੋਂ ਬਾਹਰ ਨਿਕਲ ਸਕੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।